ਐਲਨ ਮਸਕ ਬਹੁਤ ਅਮੀਰ ਬੰਦਾ ਦੁਨੀਆ ਦਾ ਟੈਸਲਾ ਵਾਲਾ ਜਿਹੜਾ ਨੰਬਰ 1 ਅਮੀਰ ਹੈ ਇਸ ਵਕਤ ਐਲਨ ਮਸਕ ਉਹਦੇ ਦਫ਼ਤਰ 'ਚ ਇੱਕ ਗੋਰੀ ਕੰਮ ਕਰਦੀ ਸੀ ਉਹ ਅਸਤੀਫਾ ਦੇ ਤਾ ਨੇ ਅਸਤੀਫਾ ਲੈ ਕੇ ਐਲਨ ਮਸਕ ਕੋਲੇ ਆ ਗਈ ਕਹਿੰਦੀ ਜੀ ਮੈਂ ਰਜਾਇਨ ਕਰਨਾ ਉਹ ਕਹਿੰਦਾ ਅੱਛਾ ਦਫ਼ਤਰ 'ਚ ਕੰਮ ਕਰ ਦਿਓ ਕਹਿੰਦੀ ਹਾਂ ਜੀ ਕਹਿੰਦਾ ਉਹ ਕਿਸ ਅਸਤੀਫਾ ਮੈਂ ਬਾਅਦ ਦੇਖੂਗਾ ਲੈ ਲੱਖ ਡਾਲਰ ਦੁਨੀਆ ਕੋ ਮੈਂ ਇੱਕ ਮਹੀਨਾ ਮੈਂ ਕਿਸੇ ਖਾਤੇ ਚ ਨਹੀਂ ਲਿਖਦਾ ਉਹੀ ਦੇਦਾ ਤੈਨੂੰ 1 ਲੱਖ ਡਾਲਰ ਲੈ ਲੈ ਦੁਨੀਆ ਘੁੰਮਿਆ ਫਿਰ ਮੈਂ ਆਪੀ ਫੈਸਲਾ ਕਰੂੰ ਤੇਰੇ ਅਸਤੀਫੇ ਤੇ ਰਜਾਇਨ ਤੇ ਉਹ ਕਹਿੰਦੀ ਲੈ ਮੈਂ ਤਾਂ ਕੰਮ ਹੀ ਬਣ ਗਿਆ ਲੱਖ ਡਾਲਰ ਮਿਲ ਗਿਆ ਉਹ ਦੁਨੀਆ ਘੁੰਮਣ ਚਲੀ ਗਈ ਮਹੀਨੇ ਬਾਅਦ ਆ ਗਈ ਆ ਕੇ ਕਹਿੰਦੀ ਜੀ ਮੈਂ ਦੁਨੀਆ ਘੁੰਮਿਆ ਹੀ ਹੁਣ ਦੱਸੋ ਕਹਿੰਦਾ ਅੱਛਾ ਤੇਰਾ ਅਸਤੀਫਾ ਪਿਆ ਕਹਿੰਦਾ ਜਾਓ ਅਸਤੀਫਾ ਮਨਜ਼ੂਰ ਹੋ ਗਿਆ ਉਹ ਕਹਿੰਦੀ ਜੀ ਮਨਜ਼ੂਰ ਹੀ ਕਰਨਾ ਸੀ ਤੂੰ ਉਹਦੇ ਦੀ ਨਹੀਂ ਕਰ ਲੈਂਦਾ ਜਿਸ ਦਿਨ ਮੈਂ ਆਈ ਸੀ ਪਹਿਲੇ ਦਿਨ ਮਹੀਨਾ ਮੈਨੂੰ ਪੂਰੀ ਦੁਨੀਆ ਕਿਉਂ ਘਮਾਈ ਆ ਵਿੱਚ ਕਹਿੰਦਾ ਅਸਲ ਚ ਪਹਿਲਾਂ ਮੈਨੂੰ ਪਤਾ ਨਹੀਂ ਸੀਗਾ ਵੀ ਤੇਰੀ ਦਫਤਰ ਚ ਕੀ ਅਹਿਮੀਅਤ ਹੈ ਮੈਨੂੰ ਨਹੀਂ ਪਤਾ ਸੀ ਵੀ ਤੂੰ ਕਿੰਨੀ ਕਹਿਮੀਅਤ ਆ ਰੱਖਦੀ ਐ ਦਫਤਰ ਚ ਕਹਿੰਦਾ ਜੇ ਤੇਰੀ ਅਹਿਮੀਅਤ ਹੁੰਦੀ ਦਫਤਰ ਚ ਜਿੱਥੇ ਤੂੰ ਕੰਮ ਕਰਦੀ ਸੀ ਜਿਹੜੀ ਕੁਰਸੀ ਤੇ ਕਹਿੰਦਾ ਦੋ ਤਿੰਨ ਦਿਨਾਂ ਬਾਅਦ ਤਰਸੱਲੀ ਮੱਤ ਜਾਣੀ ਸੀ ਦਫਤਰ ਚ ਵੀ ਉਹ ਨਹੀਂ ਆ ਰਹੀ ਜੀ ਕੰਮ ਰੁੱਕ ਗਏ ਕਹਿੰਦਾ ਫਿਰ ਤੈਨੂੰ ਵਾਪਸ ਬੁਲਾਉਂਦਾ ਮੈਂ ਕਹਿੰਦਾ ਮਹੀਨਾ ਹੋ ਗਿਆ ਮੈਂ ਤਾਂ ਕਿਸੇ ਨੇ ਕਿਹਾ ਨਹੀਂ ਵੀ ਉਹਦੇ ਬਿਨਾ ਕੰਮ ਖੜ ਗਿਆ ਜੀ ਇਸ ਦਾ ਕੀ ਤੇਰੀ ਕੋਈ अहमियत ਨਹੀਂ ਜਾ ਕਦੇ ਮਰ ਜੀ ਜਾ ਇੱਥੋਂ ਕਿਸੇ ਦੋਂਦਾ ਦਫ਼ਤਰ ਦੇ ਵਿੱਚ ਆਪਣੀ ਸੀਟ ਦੀ अहमियत ਬਣਾਓ ਕਿ ਤੁਹਾਡੇ ਬਿਨਾ ਸਰੇ ਨਾ ਤੁਸੀਂ ਦੋ ਦਿਨ ਛੁੱਟੀ ਤੇ ਚਲੇ ਗਏ ਮਲਾਜ਼ਮ ਕਹਿਣ ਯਾਰ ਕੰਮ ਖੜਿਆ ਪਿਆ ਫਾਈਲਾਂ ਰੁਕੀਆਂ ਪਈਆਂ ਨੇ ਛੇਤੀ ਬੁਲਾਓ ਨੂੰ अहमियत ਬਣਾਓ ਭੀੜ ਦਾ ਹਿੱਸਾ ਤਾਂ ਕੋਈ ਵੀ ਬਣ ਜਾਊਗਾ ਭੀੜ ਮੈਂ ਬਹੁਤ ਸੇ ਚਿਹਰੇ ਦੇਖੇ ਹੈਂ ਇੱਕ ਚਿਹਰੇ ਦੇ ਪਿੱਛੇ ਇਤਨੀ ਭੀੜ ਕਭੀ ਨਹੀਂ ਦੇਖੀ ਸੋ ਭੀੜ ਨਹੀਂ ਬਣਨਾ ਭੀੜ ਖਿੱਚਣ ਵਾਲਾ ਕਰਾਊਡ ਪੁੱਲਰ ਬਣਨਾ ਹੈ ਕਰਾਊਡ ਨਹੀਂ ਬਣਨਾ